ਲਓ ਵੀ ਦੋਸਤੋ, ਆਪਾਂ ਅੱਜ ਆਏ ਆ ਇਹਨਾਂ ਕੋਲ, ਬਾਈਆਂ ਕੋਲੋਂ ਬੱਕਰਾ ਲੈਣ, ਬੱਕਰੀਆਂ ਵਾਲਿਆਂ ਕੋਲੇ ਆਏ ਆ ਵੇਖਣ। ਹੈਗਾ ਬਾਈ ਬੱਕਰਾ ਕੋਈ ਤੁਹਾਡੇ ਕੋਲ?
ਬੱਕਰਾ ਹੈਗਾ ਵੀ ਤੁਹਾਡੇ ਕਾਲਾ, ਠੀਕ ਆ।
ਠੀਕ ਆ। ਤੇ ਕਿੱਡਾ ਕੁ ਬਾਈ ਵਿਖਾਈ ਬੱਕਰਾ?
ਲਿਆ ਵੀ ਉੱਥੋਂ ਤੇ ਵਿਖਾ ਇਹਨੂੰ, ਬੱਕਰਾ ਲਿਆ ਲਿਆ।
ਤੁਸੀਂ ਵੀ ਬਾਈ ਹੁਣ ਬੱਕਰੀਆਂ ਲਈਆਂ?
ਉਹ ਬੱਕਰੀਆਂ ਭਰਾਵਾ ਸਾਰੇ ਧੰਦੇ ਕਰ ਕਰਕੇ ਵੇਖ ਲਿਆ।
ਅੱਛਾ।
ਅਸੀਂ ਤਾਂ ਹਿਸਾਬ ਕਿਤਾਬ ਲਾਇਆ ਵੀ ਇਹ ਧੰਦਾ ਚੰਗਾ, ਠੀਕ ਆ।
ਹਾਂਜੀ ਹਾਂਜੀ।
ਹਾਂ, ਕਿਉਂ ਆਏ ਆ ਵੀ ਸਾਰੇ ਕਰ ਕਰਕੇ ਵਹਿਣ ਵੀ ਆ ਕੇ ਵੇਖ ਲਿਆ ਤੇ ਇਹਨਾਂ ਚ ਆਏ ਆ ਚੱਕਰ ਵੀ ਹੈਗੇ ਆ ਕੋਈ ਚਾਰ ਛਿੱਲੜ ਬਣਦੇ, ਠੀਕ ਆ, ਜਿਹੜੀ ਗੱਲ ਆ।
ਹਾਂ,
ਹਾਂ,
ਇਹ ਬਾਈ ਵੈ- ਇਹ ਹੈ ਸਿਆਉਣਾ ਹੀ ਆ ਵੈਸੇ ਤਾਂ, ਜਦੋਂ ਜੀ ਕਰੇ ਬੰਦਾ ਪੈਸੇ ਵੱਟ ਸਕਦਾ ਹਨਾ।
ਵੜ ਸਕਦਾ ਜਿਹੜੀ ਗੱਲ ਆ, ਕਿਉਂ।
ਹਾਂ ਬਈ, ਕਹਿ ਬੱਕਰਾ।
ਹਾਂ, ਠੀਕ ਆ।
ਹਾਂ, ਠੀਕ ਆ।
ਠੀਕ ਹੈ, ਕਾਲਾ ਬੱਕਰਾ ਹੈ।
ਹਾਂ,
ਹਾਂ
ਇਹ ਦੋਗਲਾ ਬਾਈ?
ਹਾਂ ਭਈਆ, ਦੋਗਲਾ।
ਠੀਕ ਆ। ਤੇ ਬੱਕਰੀਆਂ ਵੀ ਤੁਹਾਡੇ ਕੋਲ ਨਸਲ ਦੀਆਂ ਹੈਗੀਆਂ ਬਾਈ?
ਬੱਕਰੀਆਂ ਵੀ ਹੈਗੀਆਂ, ਬੀਟਲ ਵੀ ਹੈਗੀ ਆ।
ਇਹ ਨਾ ਬੱਕਰਾ ਆਪਣੇ ਰਿਸ਼ਤੇਦਾਰਾਂ ਨੇ ਲੈਣਾ, ਤੁਹਾਡੀ ਕੀ ਮੰਗ ਮੁੰਗ ਕੀ ਇਹਦੀ ਬਾਈ?
ਇਹ ਰੁਪਿਆ ਜੀ ਤੀਹ ਹਜ਼ਾਰ ਰੁਪਿਆ ਮੰਗਦੇ ਆ।
ਠੀਕ ਆ, ਛੇ ਹਜ਼ਾਰ।
ਹਾਂ
ਹਾਂ ਹਾਂ
ਠੀਕ ਆ। ਚਲੋ ਉਹ ਤਾਂ ਆਪਾਂ ਬਾਅਦ ਚ ਸੌਦਾ ਕਰਾਂਗੇ ਵੀਡੀਓ 'ਚ।
ਹਾਂਜੀ ਹਾਂਜੀ।
ਹਾਂ,
ਤੇ ਬੱਕਰੀਆਂ ਕੋਈ ਚੰਗੀਆਂ ਨਸਲ ਦੀਆਂ ਵਿਖਾ ਦਿਓ।
ਬੱਕਰੀ ਇੱਕ ਨਾ ਵੀਰੇ ਆਹ ਫਿਰਦੀ ਆ ਬੂਰ ਕਰਨੀ।
ਅੱਛਾ, ਕੰਨੋਂ ਫੜ ਕੇ ਵਿਖਾ ਦੇ। ਠੀਕ
ਜਮਾਂ ਨਵੀਂ ਬੱਕਰੀ ਹੈ ਬਈ।
ਠੀਕ ਆ।
ਹਾਂ, ਦੰਦੀ ਚਲਾ ਗਿਆ।
ਠੀਕ ਆ। ਇਹ ਬੀਟਲ ਆ ਬਾਈ?
ਨਹੀਂ ਬਈ, ਪਿਓਰ ਬੀਟਲ ਨਹੀਂ ਗੀ, ਦੋਗਲੀ ਜੀ ਆ।
ਦੋਗਲੀ ਆ।
ਇਹ ਦੋਗਲੀ ਬੀਟਲ ਆ।
ਠੀਕ ਆ ਬਈ।
ਠੀਕ ਆ।
ਇੱਕ ਬੱਕਰੀ ਆਹ ਬੱਕਰੀ ਤੈਨੂੰ ਦਿਖਾ ਦੇਣਾ ਵੀਰੇ।
ਠੀਕ ਆ। ਇਹ ਵੀ ਬੀਟਲ ਆ ਹੈ?
ਹਾਂ ਬਈ, ਇਹ ਵੀ ਦੋਗਲੀ ਬੱਕਰੀ।
ਇਹ ਵੀ ਦੋਗਲੀ ਆ ਹੈ?
ਦੋਗਲੀ ਬੱਕਰੀ ਤੋਂ ਬੱਚੇ ਤਿਆਰ ਹੋ ਜਾਂਦੇ ਬਈ।
ਤੇ ਹਾਂ, ਬੱਚੇ ਤਿਆਰ ਹੋ ਜਾਂਦੇ ਚੰਗੇ ਬੱਕਰੇ ਤੋਂ ਲਵਾਏ।
ਹਾਂ
ਆ ਬੱਕਰਾ ਬਾਈ ਤੇਰਾਂ ਸੌ ਚ ਬੱਕਰਾ ਪਿਓਰ ਨਹੀਂ ਗਾ ਬੀਟਲ ਇਹ?
ਹਾਂ ਬਈ, ਬੱਕਰਾ ਦੋਗਲਾ ਆ ਬਈ। ਪਿਓਰ ਨਹੀਂ। ਇੱਕ ਬੱਕਰੀ ਆ ਰਹੀ ਵੀਰੇ, ਆ ਵੀ ਬਾਹਰ ਕੇ ਘਰੋਂ ਆਈ ਆ, ਪਰ ਕਿਸੇ ਨੇ ਸੱਦ ਛੋਟਾ ਲਵਾਤਾ ਬੱਕਰੀ।
ਠੀਕ ਠੀਕ ਆ। ਬਾਈ ਵੀਡੀਓ ਦੇ ਕਮੈਂਟ ਆਉਂਦੇ ਹੁੰਦੇ ਯਾਰ, ਤੇ ਉਹ ਦੂਜਾ ਵੀ ਇਹ ਫਾਇਦਾ ਹੈਗਾ ਇਹਨਾਂ ਚ ਕੁਛ ਕੋਈ ਕਿ ਨਹੀਂ?
ਹਾਂ, ਫਾਇਦਾ ਬਹੁਤ ਆ ਬਈ, ਫਾਇਦਾ ਬਹੁਤ ਆ।
ਹੂੰ, ਠੀਕ ਆ। ਤੈਨੂੰ ਕਿੰਨਾ ਚਿਰ ਹੋ ਗਿਆ ਬੱਕਰੀਆਂ ਰੱਖੀਆਂ ਨੂੰ?
ਮੈਨੂੰ ਹੋ ਗਿਆ ਬਈ, ਪਹਿਲਾਂ ਵੇਚਿਆ ਸੀਗਾ ਮਾਲ ਮੈਂ, ਠੀਕ ਆ, ਤੇ ਹੁਣ ਦੂਰੀ ਵਾਰ ਫੇਰ ਲਿਆ।
ਅੱਛਾ, ਨਹੀਂ ਸਰਦਾ ਇਹਨਾਂ ਤੋਂ ਬਿਨਾਂ?
ਇਹਨੇ ਬਿਨਾਂ ਨਹੀਂ ਸਰਦਾ ਬਈ।
ਉਹ ਆਇਆ ਧੰਦਾ ਹੋਇਆ ਨਹੀਂ ਗਾ ਇਹਨਾਂ ਦਾ, ਆਇਆ ਚੱਕਰ ਜਦੋਂ ਕੋਈ ਗੱਲ ਬਣੀ ਇਹਨਾਂ ਨੇ ਲੋੜ ਪੂਰੀ ਕਰਨੀ ਆ ਪੁੱਤ ਮੇਰੇ ਆਪ ਦੀ, ਹੈ ਨਾ।
ਸਾਰੇ ਧੰਦੇ ਕਰ ਕਰਕੇ ਵੇਖ ਲਈ, ਦਿਹਾੜੀ ਕਰਕੇ ਵੇਖ ਲਈ, ਸਾਰੇ ਕੰਮ ਕਰਕੇ ਵੇਖ ਲਈ।
ਠੀਕ ਠੀਕ ਆ।
ਗੱਲ ਤਾਂ ਇਹ ਹੁੰਦੀ ਆ ਪੁੱਤ, ਠੀਕ ਆ।
ਹਾਂ ਹਾਂ
ਹੋਰ ਸਾਰੇ ਧੰਦੇ ਕਰ ਕਰਕੇ ਵੇਖ ਲਿਆ, ਹੋਰ ਕੋਈ ਐਡਾ ਲੰਮਾ ਧੰਦਾ ਹੈ ਨਹੀਂ ਗਾ ਇਹਨਾਂ ਨੂੰ। ਆਦਾ ਚੰਗਾ ਕਰ ਲਾ, ਮਾੜਾ ਕਰ ਲਾ, ਇਹਨਾਂ ਨੇ ਦੇ ਹੀ ਜਾਣੇ ਚਾਰ ਪੈਸੇ, ਹਨਾ।
ਹਾਂ, ਦੇ ਹੀ ਜਾਣੇ ਆ।
ਹਾਂ, ਸਿਉਣਾ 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 ਜੀ ਸਿਉਣਾ, ਗੱਲ ਮੁੱਕ ਗਈ, ਠੀਕ ਆ।
ਇਹ ਇੱਕ ਹਿਸਾਬ ਦਾ ਸਿਆਉਣਾ ਮਤਲਬ ਵੀ ਘਰੇ ਪਿਆ। ਹਾਂ, ਜਦੋਂ ਪੈਸੇ ਮੁੱਕ ਗਏ ਕੋਈ ਬੱਕਰਾ ਵੇਚਦੇ, ਪੱਠ ਵੇਚਦੇ।
ਕੁਛ ਵੇਚ ਲਾ, ਕੁਛ ਧੰਦਾ ਕਰ ਲਾ, ਠੀਕ ਆ।
ਹਾਂ, ਕਹੋ ਵੇਚ।
ਹਾਂ,
ਇਹਨਾਂ ਦਾ ਕਿੱਤਾ ਨਹੀਂ ਮਾੜਾ।
ਕਿੱਤਾ ਨਹੀਂ ਮਾੜਾ।
ਹਾਂ।
ਠੀਕ ਆ।
ਨਹੀਂ, ਬੱਕਰੀਆਂ ਤੁਹਾਡੀਆਂ ਸੋਹਣੀਆਂ ਬਾਈ, ਨਸਲ ਚੰਗੀ ਆ ਤੁਹਾਡੀਆਂ ਬੱਕਰੀਆਂ ਦੀ।
ਹਾਂ, ਠੀਕ ਆ।
ਤੇ ਬਾਕੀ ਜੇ ਬੱਕਰਾ ਚੰਗੇ ਤੋਂ ਮਤਲਬ ਲਵਾਈਏ ਤਾਂ ਆਪਣੀ ਅਹ, ਨਸ- ਇਹ ਨਸਲ ਬਦਲ ਵੀ ਸਕਦੀ ਆ।
ਬਦਲ ਸਕਦੀ ਹੈ, ਬਦਲ ਸਕਦੀ ਹੈ।
ਹਾਂ ਬਈ, ਬਦਲ ਜਾਂਦੀ।
ਹਾਂ
ਵੇਖ ਕੇ ਆਈ ਭਕਾਈ, ਇੱਥੇ ਮੁੰਡਾ ਹੈਗਾ ਪੂਰਨ ਪਹਿਲੂ ਵਾਲੇ, ਉਹਦੇ ਕੋਲ ਆ ਬੀਟਲ ਬੱਕਰੀਆਂ, ਤਕਰੀਬਨ ਉਹਨਾਂ ਦਾ ਰੇਟ ਬਹੁਤ ਹੈ, ਹੈਵੀ ਰੇਟ ਤੇ ਰੱਖੀਆਂ, ਕਿਉਂ ਪੈਂਤੀ ਚਾਲੀ ਪੈਂਤੀ ਦੇ ਅੰਦਰ ਬਾਹਰ ਹੈਗੀਆਂ ਬੱਕਰੀਆਂ ਉਹਦੇ ਕੋਲੇ ਤਕਰੀਬਨ, ਠੀਕ ਆ।
ਹਾਂ ਹਾਂ ਠੀਕ ਆ।
ਰੇਟ ਉਹਨਾਂ ਦੇ ਆ ਬਹੁਤ ਪਿਓਰ ਬੀਟਲ, ਕਿਉਂ ਉਹ ਬੰਦਾ ਤੁਰਦਾ ਫਿਰਦਾ
ਹਾਂ, ਪਿਓਰ ਬੀਟਲ ਆਪਣੇ ਵਾਰਾਂ ਵੀ ਨਹੀਂ ਖਾਂਦੀ ਹਨਾ।
ਨਹੀਂ ਖਾਂਦੀ ਕਿ ਆਪ ਨੂੰ ਆਏ ਆ ਇਹ ਮਾਲ ਰੱਖਣ ਚ ਫਾਇਦਾ, ਕਿਉਂ ਆਪਣਾ ਪਿਓਰ ਬੀਟਲ ਆ, ਜੇ ਕੋਈ ਉੱਨੀ ਇੱਕੀ ਹੋ ਗਈ ਹੈ ਨਾ ਤੇ ਕਹਾਣੀ ਰੁਕੀ ਹੋ ਜਾਊਗੀ, ਹੈ ਨਾ।
ਹਾਂ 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 ਹਾਂ
ਕਿਉਂ ਇੰਨਾ ਰੇਟ ਦੀਆਂ ਬੱਕਰੀਆਂ, ਚਲ ਠੀਕ ਆ ਵੀ ਟਾਈਮ ਪਾਸ ਕਰਨ ਵਾਲੀਆਂ ਬੱਕਰੀਆਂ ਵਧੀਆ ਤਕਰੀਬਨ, ਠੀਕ ਆ, ਸਮਾਂ ਲੰਘਾਉਂਦੀਆਂ, ਹੈ ਨਾ।
ਹਾਂ ਹਾਂ ਬਾਕੀ ਇੰਨੀਆਂ ਮਹਿੰਗੀਆਂ ਬੱਕਰੀਆਂ ਬਾਈ ਵਾਰਾਂ ਵੀ ਨਹੀਂ ਖਾਂਦੀਆਂ।
ਇੱਕ ਬਾਕੀ ਚਰਾ ਦੋ ਵਾਰਾਂ ਨਹੀਂ ਖਾਂਦੀਆਂ, ਨਹੀਂ ਖਾਂਦੀਆਂ ਬਾਈ ਗੱਲ।
ਹਾਂ, ਮਹਾਰਾਜ ਦੇ ਇਹ ਫਸਲ ਆ ਇੱਕ ਹਿਸਾਬ ਦੀ।
ਫਸਲ ਫਸਲ ਫਸਲ, ਠੀਕ ਆ।
ਹਾਂ ਹਾਂ, ਫਸਲ ਆ ਇਹ ਇਹ ਮੰਨ ਕੇ ਚੱਲ ਜਿਵੇਂ ਬੀਟਲ ਬੱਕਰੀ ਅਸਲ ਮੇ ਤਾਂ ਘਰੇ ਹੀ ਵਾਰਾ ਖਾਂਦੀ ਆ ਨਾ।
ਹਲਾ ਹਾਂ, ਵਾਰਾ ਖਾਂਦੀ ਕਿਉਂ ਆਏ ਆ, ਉਹਨੂੰ ਪੱਠੇ ਵੀ ਚੰਗੇ ਭਾਲਣੇ, ਉਹਨੇ ਸੁੱਕਾ ਭਾਲਣਾ ਪੱਠਾ ਬਾਹਲਾ।
ਸੁੱਕਾ ਭਾਲਣਾ ਇਹ ਤੇ-
ਹਾਂ, ਤਾਂ ਇਹਨਾਂ ਨੇ ਚੰਗਾ ਮਾੜਾ ਪੱਠਾ ਖਾਈ ਜਾਣਾ, ਖਾਈ ਜਾਣਾ ਭੇਡਾਂ ਨੂੰ, ਹੈ ਨਾ।
ਹਾਂ,
ਗੱਲ ਸਹੀ ਹੈ, ਠੀਕ।
ਤੇ ਤੁਸੀਂ ਹੁਣ ਚਾਹ ਨਹੀਂ ਬਣਾਉਂਦੇ ਬਾਈ ਖੇਤ?
ਹੁਣ ਚਾਹ ਆਇਆ ਪਿਆ ਵੇਖ ਫਰੀਦਾਬਾਦ ਜਾਂ ਕਣਕ ਬਹੁਤ ਸੁੱਕੀ ਖੜੀ ਹੈ, ਜੇ ਚਾਹ ਤੂੰ ਕੋਈ ਉਨੀ ਕੀ ਹੋ ਗਈ ਤਾਂ ਮਾਲ ਨਹੀਂ ਆਇਆ।
ਠੀਕ ਆ।
ਹਾਂ
ਨਹੀਂ, ਇਹ ਇਹ ਇਹਨਾਂ ਦੀ ਬਾਈਆਂ ਦੀ ਸੋਚ ਬਹੁਤ ਚੰਗੀ ਗੁਰਲਾਲ ਤੁਹਾਡੀ ਯਾਰ, ਵੀ ਜਿਵੇਂ ਤੁਸੀਂ ਅੱਜ ਕੱਲ ਹਨਾ ਖੇਤ ਅੱਗ ਨਹੀਂ ਬਾਲਦੇ ਹਨਾ,
ਹਾਂ,
ਹਾਂ ਹਾਂ ਬਾਕੀ ਬਾਈ ਯਾਰ ਚਾਰ ਸਵੇਰ ਕਣਕਾਂ ਖੜੀਆਂ ਯਾਰ ਸਾਰੇ, ਠੀਕ ਆ ਨਾ।
ਬਹੁਤ ਕਣਕਾਂ ਖੜੀਆਂ ਬਈ, ਇਹ ਤੁਹਾਡੀ ਬਹੁਤ ਸੋਚ ਚੰਗੀ ਆ ਹਨਾ।
ਚਾਹ ਮੁੜ ਕੇ ਤਾਂ ਚੱਲੀ ਜਾਣਾ ਸਰਕਲ, ਠੀਕ ਨਹੀਂ ਉਹਦਾ ਨਾਂ ਕੀ।
ਸਾਰੇ ਚਾਹ ਹੀ ਪੀਣੀ ਬਾਅਦ ਚ ਯਾਰ, ਸਾਰੇ ਅਸੀਂ ਚਾਹ ਪੀਣੀ ਆ, ਹੁਣ ਮਹੀਨੇ ਨਾਲ ਕੀ ਹੋਈ ਹੋਣੀ ਆ।
ਹਾਂ, ਆ ਆਪਣੇ ਨਾਲ ਬਾਈ ਮੁੰਡਾ ਆਇਆ ਸ਼ੂਟ ਕਰਨ ਅੱਜ।
ਠੀਕ ਆ, ਘਰੋਂ ਬਣਾ ਕੇ ਲਿਆਈ ਦੀ ਉਹ।
ਨਾਂ ਕੀ ਆੜੀ ਤੇਰਾ?
ਦਲਜੀਤ।
ਦਲਜੀਤ, ਠੀਕ ਆ। ਪਾਣੀ ਪੂਣੀ ਦਾ ਵੀ ਸਮੱਸਿਆ ਹੋਊ ਗੁਰਲਾਲ ਹੁਣ ਹਨਾ?
ਪਾਣੀ ਦੇ ਆਇਆ ਚੱਕਰ ਆ ਪੁੱਤ ਮੇਰਾ ਹੀ, ਪਹਿਲੋਂ ਪਾਣੀ ਪੂਣੀ ਦਾ ਸਰਕਲ ਦੇਖਣਾ ਪੈਂਦਾ, ਫੇਰ ਹੀ ਲਿਆਉਣੀਆਂ ਪੈਂਦੀਆਂ, ਨਹੀਂ ਤਾਂ ਧਿਆਈਆਂ ਦਾ ਬੁਰਾ ਹਾਲ ਹੀ ਹੋ ਜਾਂਦਾ, ਹੈਨਾ।
ਹਾਂ, ਨਲਕਾ ਨੁਲਕਾ ਗੇੜ ਕੇ ਪੀਂਦੀਆਂ ਹੈ।
ਹੋਰ।
ਹਾਂ, ਨਲਕਾ ਗੇਟ ਦੇ ਜੀ।
ਠੀਕ ਆ। ਤੇ ਹੁਣ ਆਪਾਂ ਵੀਡੀਓ ਦਾ ਕਰਦੇ ਐਂਡ। ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ ਜੀ, ਧੰਨਵਾਦ।